ਹੈਲੋ YouTube family, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਸੋ ਹਾਂਜੀ, ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸੁਣਿਆ ਮੈਨੂੰ ਰਿਪਲਾਈ ਕਰ ਰਹੇ ਨੇ। ਸੋ ਮੇਰਾ ਅੰਕਲ ਨੂੰ ਬੈਕ ਟੂ ਬੈਕ ਰਿਪਲਾਈ ਆ। ਸੋ ਮੇਰਾ ਜਿੱਦਾਂ ਹੀ ਰਿਪਲਾਈ ਆਏਗਾ, ਹੁਣ ਮੈਂ ਜਵਾਬ ਦੇਣਾ, ਠੀਕ ਹੈ? ਬਹੁਤ ਚੁੱਪ ਕਰਕੇ ਦੇਖ ਲਿਆ ਆ। ਸੋ ਅੰਕਲ ਜੀ, ਤੁਸੀਂ ਮੈਨੂੰ ਬੋਲ ਰਹੇ ਹੋ ਹਨਾ ਕਿ ਇਹ ਕੀ ਸਿਖਾਊਗੀ ਦੁਨੀਆ ਨੂੰ। ਅੱਛਾ, ਤੁਸੀਂ ਕੀ ਸਿਖਾ ਰਹੇ ਹੋ ਦੁਨੀਆ ਨੂੰ ਕਿ ਜਦੋਂ ਕੋਈ ਆਪਣੀ ਗਲਤੀ ਐਕਸੈਪਟ ਕਰ ਲੈਂਦਾ, ਕੁਝ ਬਣ ਰਿਹਾ ਹੁੰਦਾ, ਕੁਝ ਚੰਗਾ ਕਰ ਰਿਹਾ ਹੁੰਦਾ, ਉੱਥੇ ਉਹਨੂੰ ਗਿਰਾਣਾ ਕਰ ਰਹੇ ਹੋ? ਅੰਕਲ ਜੀ, ਦਿਮਾਗ ਤੋਂ ਥੋੜਾ ਜਿਹਾ ਤੁਸੀਂ ਕੰਮ ਕਿਉਂ ਨਹੀਂ ਲੈਂਦੇਗੇ? ਜਦੋਂ ਕੋਈ ਆਪਣਾ ਲਾਈਫ 'ਚ ਕੁਝ ਚੰਗਾ ਕਰ ਰਿਹਾ ਹੁੰਦਾ, ਤੁਹਾਡੇ ਵਰਗੇ ਲੋਕ ਕਿਉਂ ਨਹੀਂ ਕਰਨ ਦਿੰਦੇ? ਸੋ ਸਭ ਤੋਂ ਪਹਿਲਾਂ ਤਾਂ ਰਿੰਪਲ ਅੰਕਲ ਮੈਨੂੰ ਬੋਲ ਰਹੇ ਹੈਗੇ ਨੇ ਕਿ ਇਹ ਆਸ਼ਕੀ ਕਰਦੀ ਹੈ, ਇਹ ਆਸ਼ਕੀ ਕਰਦੀ ਹੈ। ਅੱਛਾ, ਮੰਨਦੇ ਹਾਂ, ਮਤਲਬ ਕਿ ਜੋ ਵੀਡੀਓਜ਼ ਆਈਆਂ ਸੀ ਸਾਹਮਣੇ, ਮੇਰੀਆਂ ਗਲਤੀ ਸੀ, ਚਲੋ ਮੈਂ ਐਕਸੈਪਟ ਕੀਤੀ ਲਾਈਫ 'ਚ, ਠੀਕ ਆ। ਚਾਹੇ ਤਾਂ ਹੋਵੇ ਨਾ, ਉਸ ਤੋਂ ਬਾਅਦ ਵੀ ਮੈਂ ਜਿੱਦਾਂ ਕਿ ਲੋਕਾਂ ਤਰ੍ਹਾਂ, ਮੈਨੂੰ ਨਹੀਂ ਪਤਾ ਕਿੱਦਾਂ ਉਹ ਕਰਦੇ ਨੇ, ਸ਼ੂਟਿੰਗ ਕਰਦੇ ਆ, ਜੋ ਵੀ ਕਰਦੇ ਆ, ਮੈਂ ਕਿਸੇ ਮੁੰਡੇ ਨਾਲ ਕਰ ਰਹੀ ਹਾਂ, ਚਾਹੇ ਕੋਈ ਮੇਰੀਆਂ ਵੀਡੀਓ ਮੁੰਡਿਆਂ ਨਾਲ ਆ ਰਹੀਆਂ ਨੇ, ਮੈਂ ਵੀ ਮੰਨਾਂ ਮੈਂ ਆਸ਼ਕੀ ਕਰ ਰਹੀ ਹਾਂ। ਤੁਸੀਂ ਬਿਨਾਂ ਵਜ੍ਹਾ ਤੋਂ ਮੇਰੇ ਤੇ ਬਲੇਮ ਲਗਾ ਰਹੇ ਹੋ ਕਿ ਮੈਂ ਇੱਕ ਆਸ਼ਕੀ ਕਰਦੀ। ਕੀ ਮੈਂ ਆਸ਼ਕੀ ਕੀਤੀ ਹੈ? ਮੇਰੇ ਅਕਾਊਂਟ ਤੇ ਮੇਰੇ ਕੰਮ ਰਿਲੇਟਡ ਵੀਡੀਓ ਆ ਰਹੀਆਂ, ਕੀ ਮੈਂ ਆਸ਼ਕੀ ਉੱਥੇ ਕਰ ਰਹੀ ਹਾਂ? ਮੈਨੂੰ ਦੱਸੋ ਨਾ ਵੀ ਇਹ ਆਸ਼ਕੀ ਕਰ ਰਹੀ ਹੈ। ਸੋ ਉਸ ਤੋਂ ਬਾਅਦ ਰਿੰਪਲ ਅੰਕਲ ਨੇ ਕਿਹਾ, ਇਹ ਅੰਕਲ ਬੋਲ ਰਹੇ ਨੇ ਕਿ ਮੈਂ ਅਗਲੀ ਵੀਡੀਓ 'ਚ ਦੱਸਾਂਗਾ। ਤੂੰ ਕੀ ਸਾਨੂੰ ਦੱਸੇਂਗਾ? ਅੰਕਲ ਜੀ, ਤੁਸੀਂ ਦੱਸੋਗੇ ਕੀ? ਮੈਨੂੰ ਦੱਸੋ ਨਾ ਵੀ ਤੁਸੀਂ ਕੀ ਦੱਸੋਗੇ, ਠੀਕ ਹੈ? ਜੋ ਦੱਸਣਾ ਤੁਸੀਂ ਵੀ ਦੱਸੋ, ਜਵਾਬ ਫਿਰ ਮੇਰਾ ਵੀ ਇਧਰੋਂ ਆਂਦਾ ਰਹੇਗਾ ਤੁਹਾਨੂੰ। ਮੈਂ ਆਰਗੂਮੈਂਟ ਨਹੀਂ ਕਰਨਾ ਚਾਹੁੰਦੀ ਸੀ ਕਿਸੇ ਨਾਲ। ਮੈਂ ਜਦੋਂ ਆਪਣੀ ਵਧੀਆ ਵਲੌਗਿੰਗ ਕਰਦੀ ਸੀ, ਮੇਰੇ ਬੇਸ਼ੱਕ ਹਜ਼ਾਰ ਵਿਊ ਆ ਰਿਹਾ ਸੀ, ਦੋ ਹਜ਼ਾਰ ਵਿਊ ਆ ਰਿਹਾ ਸੀ, ਆਪਦਾ ਮੈਂ ਵਧੀਆ ਕਰ ਰਹੀ ਸੀ ਵਲੌਗਿੰਗ, ਕੀ ਲੋੜ ਸੀ ਪਹਿਲ ਕਰਨ ਦੀ? ਮੈਂ ਜਦੋਂ ਚੁੱਪ ਸੀ, ਮੇਰੀ ਲਾਈਫ 'ਚ ਇੰਨਾ ਵੱਡਾ ਹਾਦਸਾ ਹੋਇਆ, ਮੈਂ ਉਹ ਗਲਤੀ ਨੂੰ ਐਕਸੈਪਟ ਕੀਤਾ, ਆਪਦੀ ਵਧੀਆ ਵਲੌਗਿੰਗ ਕਰਦੀ ਸੀ, ਘਰ ਦੇ ਰਿਲੇਟਡ ਵੀਡੀਓ ਪਾਉਂਦੀ ਹਾਂ, ਕੰਮ ਦੇ ਰਿਲੇਟਡ ਪਾਉਂਦੀ ਹਾਂ, ਤੁਸੀਂ ਕਿਉਂ ਨਹੀਂ ਮੈਨੂੰ ਜੀਣ ਦਿੰਦੇ? ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਜੇਕਰ ਤੁਸੀਂ ਮੈਨੂੰ ਚੰਗਾ ਨਹੀਂ ਬੋਲਣਾਗਾ, ਫਿਰ ਮੈਨੂੰ ਗਲਤ ਬੋਲਣ ਦੀ ਕੀ ਲੋੜ ਹੈ? ਜਿਹੜੇ ਮੈਨੂੰ ਇੱਥੇ ਗਲਤ ਕਮੈਂਟ ਕਰ ਰਹੇ ਆ, ਤੁਸੀਂ ਮੇਰੀ ਵੀਡੀਓ ਕਿਹੜੀ ਗੱਲ ਤੋਂ ਦੇਖਦੇ ਹੋ? ਜੇ ਮੈਂ ਚੰਗੀ ਨਹੀਂ ਲੱਗਦੀ, ਇਗਨੋਰ ਕਰੋ। ਕਿਉਂ ਮੈਨੂੰ ਗਲਤ ਕਮੈਂਟ ਕਰਦੇ ਹੋ? ਠੀਕ ਆ ਨਾ? ਹੋਰ ਕੋਈ ਨਹੀਂਗਾ, ਸਿਰਫ ਆ ਰਿੰਪਲ ਅੰਕਲ ਹੈ ਤੇ ਆਪਣਾ ਜੋ ਵੀ ਹੈ। ਇੱਕ ਮਿੰਟ, ਫੋਨ ਦੀ ਸੈਟਿੰਗ ਕਰਦੇ ਹਾਂ। ਸੋ ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਜਦੋਂ ਕੋਰਸ ਕਰਦੀ ਸੀ, ਆਪਣੇ ਕੰਮ ਦੇ ਰਿਲੇਟਡ ਮੈਂ ਵੀਡੀਓ ਪਬਲਿਕ ਕਰਨਾ ਸਟਾਰਟ ਕੀਤੀਆਂ। ਉਸ ਤੋਂ ਬਾਅਦ ਮੈਂ ਆਪਦੇ ਘਰ ਦੇ ਰਿਲੇਟਡ ਵਲੌਗਿੰਗ ਕਰਦੀ ਸੀ। ਕੀ ਲੋੜ ਸੀ ਪਹਿਲ ਕਰਨ ਦੀ? ਮੈਂ ਬਹੁਤ ਇਗਨੋਰ ਕੀਤਾ, ਮੈਂ ਬਹੁਤ ਜ਼ਿਆਦਾ ਇਗਨੋਰ ਕੀਤਾ। ਮੇਰੇ ਗਲਤ ਤੋਂ ਗਲਤ ਮਤਲਬ ਕਿ ਥੰਬਨੇਲ ਲਗਾਏ ਜਾ ਰਹੇ ਸੀਗੇ ਜੀ, ਜੇ ਇਸ ਇਨਸਾਨ ਨਾਲ ਮੇਰਾ ਕੋਈ ਲਿੰਕ ਵੀ ਨਹੀਂ ਹੈਗਾ, ਮੈਨੂੰ ਫਿਰ ਵੀ ਨਹੀਂ ਛੱਡਿਆ ਜਾ ਰਿਹਾ ਸੀ। ਹੁਣ ਤੁਸੀਂ ਦੱਸੋ ਗਲਤ ਕੌਣ ਹੈ ਤੇ ਸਹੀ ਕੌਣ ਹੈ? ਜਦੋਂ ਮੈਂ ਆਪਦੀ ਵਧੀਆ ਵਲੌਗਿੰਗ ਕਰਦੀ ਸੀ, ਵਧੀਆ ਵਲੌਗ ਬਣਾ ਰਹੀ ਹਾਂ, ਬੇਸ਼ੱਕ ਮੈਨੂੰ ਪੰਜ ਸੌ ਵਿਊ ਆਉਂਦਾ, ਹਜ਼ਾਰ ਵਿਊ ਆਉਂਦਾ ਹੈ। ਹਜੇ ਪਰਸੋਂ ਹੀ ਮੈਂ ਰਿਪਲਾਈ ਦਿੱਤਾ, ਮੈਨੂੰ ਇੰਨੇ ਮੈਸੇਜ ਆ ਰਹੇ, ਤੂੰ ਵਿਊਆਂ ਦੀ ਖਾਤਰ ਬੋਲ ਰਹੀ ਹੈ।
ਤਾਂ ਤੁਸੀਂ ਇਹ ਵੀ ਦੇਖੋ ਨਾ ਵੀ ਗਲਤੀ ਉਹਦੀ ਵੀ ਹੈ। ਰਿੰਪਲ ਅੰਕਲ ਮੈਨੂੰ ਬਿਨਾਂ ਵਜ੍ਹਾ ਤੋਂ ਬੋਲ ਰਹੇ ਨੇ, ਠੀਕ ਹੈ ਨਾ? ਕਿਉਂ ਮੈਨੂੰ ਬੋਲ ਰਹੇ ਨੇ? ਕਿਹੜੀ ਗੱਲ ਤੋਂ ਬੋਲ ਰਹੇ ਨੇ? ਜੇਕਰ ਸਾਡੇ ਵਰਗੀਆਂ ਵੀ ਜਣੇ ਖਣੇ ਨਾਲ ਵੀਡੀਓ ਪਾਉਣ, ਦੇ ਦੇ ਕੇ ਪੈਸੇ, ਸ਼ੂਟਿੰਗ ਕਰਵਾ ਕਰਵਾ ਹੋਰਾਂ ਨਾਲ ਕਰਵਾਉਣ, ਤਾਂ ਅਸੀਂ ਅੱਛਾ ਫੇਰ ਅਸੀਂ ਸਹੀ ਬਣ ਜਾਂਗੇ। ਮੇਰੇ ਅਕਾਊਂਟ ਤੇ ਕਿਸੇ ਮੁੰਡੇ ਨਾਲ ਕੋਈ ਵੀਡੀਓ ਨਹੀਂ ਹੈਗੀ, ਨਾ ਹੀ ਮੈਂ ਅੱਜ ਤੱਕ ਪਬਲਿਕ ਕੀਤੀ ਹੈ, ਠੀਕ ਹੈ? ਮੈਨੂੰ ਫੇਰ ਵੀ ਮੇਰੇ ਤੇ ਬਲੇਮ ਲਗਾਏ ਜਾ ਰਹੇ ਨੇ ਕਿ ਇਹ ਆਸ਼ਕੀ ਕਰਦੀ ਹੈ, ਇਹ ਕਰਦੀ ਹੈ। ਮੇਰੇ ਘਰਦਿਆਂ ਦੇ ਰਿਲੇਟਡ ਜੋ ਵੀ ਕਮੈਂਟਾਂ ਦੇ ਵਿੱਚ ਲੋਕੀ ਬੋਲਦੇ ਨੇ, ਇਹ ਬੋਲ ਰਹੇ ਨੇ ਕਿ ਸਾਨੂੰ ਤਾਂ ਲੋਕ ਅਖੇ ਕਮੈਂਟ ਕਰਦੇ ਆ, ਅਸੀਂ ਤਾਂ ਤੁਹਾਡੀ ਫੈਮਿਲੀ ਨੂੰ ਬੋਲਦੇ ਆ। ਕਿਉਂ ਬਾਈ, ਕਿਹੜੀ ਗੱਲ ਤੋਂ ਫੈਮਿਲੀ, ਮੇਰੀ ਫੈਮਿਲੀ ਨੂੰ ਕਿਉਂ ਬੋਲਦੇ ਆ? ਠੀਕ ਹੈ ਨਾ? ਜਦੋਂ ਮੈਂ ਆਪਣੀ ਗਲਤੀ ਨੂੰ ਐਕਸੈਪਟ ਕਰਕੇ ਮੈਂ ਆਪਣੀ ਲਾਈਫ 'ਚ ਕੁਝ ਚੰਗਾ ਕਰ ਰਹੀ ਹਾਂ, ਮੈਨੂੰ ਫੇਰ ਵੀ ਨਹੀਂ ਛੱਡ ਰਹੇ ਹੈਗੇ। ਮੈਂ ਕੁਝ ਗਲਤ ਤਾਂ ਪਬਲਿਕ ਨਹੀਂ ਕਰ ਰਹੀ। ਰਿੰਪਲ ਅੰਕਲ, ਤੁਸੀਂ ਇਹ ਬੋਲ ਰਹੇ ਹੋ ਕਿ ਅਖੇ ਆਪਣਾ ਹੇਅਰ do ਹੀ ਆਉਂਦੇ ਆ, ਹੇਅਰ do ਹੀ ਆਉਂਦੇ ਆ, ਮੈਨੂੰ ਸਭ ਕੁਝ ਆਉਂਦਾ ਹੈ। ਅੱਛਾ, ਮੈਂ ਤਾਂ ਕੱਲ ਦੀ ਵੀਡੀਓ 'ਚ ਪਰਸੋਂ ਰਿਪਲਾਈ ਦਿੱਤਾ, ਮੈਂ ਤਾਂ ਐਂ ਕਹਿ ਦਿੱਤਾ ਕਿ ਮੈਂ ਸਿਖਾਉਂਗੀ। ਹਾਂ, ਮੈਨੂੰ ਕੁੜੀਆਂ ਮੈਸੇਜ ਕਰਦੀਆਂ, ਮੈਂ ਸਿਖਾਉਂਗੀ ਵੀ ਜ਼ਰੂਰ। ਮੇਰੇ ਦੂਸਰੇ ਚੈਨਲ ਤੇ ਵੀ ਵੀਡੀਓ ਆਉਣਗੀਆਂ, ਤੁਸੀਂ ਮੇਰਾ ਕੀ ਕਰ ਲੋਗੇ? ਮੈਂ ਕਿਹੜਾ ਉੱਥੇ ਕੁਝ ਗਲਤ ਅਪਲੋਡ ਕਰਨਾ ਹੈਗਾ? ਆਪਣੇ ਕੰਮ ਦੀਆਂ ਵੀਡੀਓ ਕਰੂੰਗੀ, ਕਿਸੇ ਨੂੰ ਕੁਝ ਸਿਖਾਉਂਗੀ। ਉੱਪਰੋਂ ਤੁਸੀਂ ਮੈਸੇਜ ਕਰ ਰਹੇ ਹੋ ਕਿ ਤੂੰ ਆਖੇ ਲੋਕਾਂ ਨੂੰ ਐ ਮੈਸੇਜ ਦੇ ਵੀ ਐਦਾਂ ਨਹੀਂ, ਐਦਾਂ ਨਹੀਂ ਗਲਤੀ ਕਰਨੀ, ਤੇਰੀ ਮਹਿੰਦੀ ਨਹੀਂ ਕਿਸੇ ਨੇ ਦੇਖਣੀ, ਤੇਰਾ ਇਹ ਨਹੀਂ ਦੇਖਣਾ। ਇਨਸਾਨਾਂ ਤੋਂ ਹੀ ਗਲਤੀਆਂ ਹੁੰਦੀਆਂ ਨੇ, ਜਾਨਵਰਾਂ ਤੋਂ ਤਾਂ ਨਹੀਂ ਹੁੰਦੀਆਂ। ਰਿੰਪਲ ਅੰਕਲ, ਮੈਂ ਤੈਨੂੰ ਲਾਸਟ ਵਾਰਨਿੰਗ ਦੇ ਰਹੀ ਹਾਂ, ਆਪਣੀ ਲਿਮਟ ਕ੍ਰਾਸ ਨਾ ਕਰੋ ਤੁਸੀਂ, ਕਿਸੇ ਨੂੰ ਜਲੀਲ ਨਾ ਕਰੋ ਤੁਸੀਂ, ਠੀਕ ਹੈ ਨਾ? ਜੇਕਰ ਕੋਈ ਚੁੱਪ ਹੈ ਨਾ, ਤਾਂ ਉੱਥੇ ਕਿਸੇ ਨੂੰ ਜਲੀਲ ਨਾ ਕਰੋ, ਨਾ ਕ੍ਰਾਸ ਤੂੰ ਨਾ ਕਰ, ਠੀਕ ਹੈ? ਜੇਕਰ ਅੱਜ ਮੈਂ ਕੁਛ ਆ ਨਾ ਗਲਤ, ਜਦੋਂ ਮੇਰੇ ਤੇ ਔਖਾ ਸਮਾਂ ਆਇਆ ਸੀ, ਮੇਰਾ ਕਿਸੇ ਨੇ ਨਹੀਂ ਹੱਥ ਫੜਿਆ ਮੇਰੇ ਮਾਪਿਓ ਤੋਂ ਇਲਾਵਾ। ਜੇਕਰ ਮੈਂ ਅੱਜ ਵੀ ਆਪਣਾ ਕਰ ਰਹੀ ਹਾਂ, ਕੁਝ ਚੰਗਾ ਕਰ ਰਹੀ ਹਾਂ, ਇੱਥੇ ਬਲੇਮ ਲਗਾਏ ਜਾ ਰਹੇ ਆ ਮੇਰੇ ਤੇ। ਜਿਹੜੇ ਇਨਸਾਨ ਨਾਲ ਮੇਰਾ ਕੋਈ ਲਿੰਕ ਨਹੀਂ, ਫਿਰ ਤੂੰ ਮੇਰੇ ਥੰਬਨੇਲ ਲਗਾਨਾ ਹੈ। ਅੱਛਾ, ਤੁਸੀਂ ਜਿੱਦਾਂ ਕਿ ਦੇਖ ਹੀ ਰਹੇ ਹੋ ਮੇਰੀਆਂ ਵੀਡੀਓ, ਮੰਨਦੇ ਹਾਂ ਕਿ ਤੁਹਾਨੂੰ ਵੀ ਪਤਾ ਮੈਂ ਆਪਣਾ ਵਧੀਆ ਕੋਰਸ ਤੋਂ ਬਾਅਦ ਮੈਂ ਆਪਣਾ ਵਲੌਗਿੰਗ ਕਰਨ ਲੱਗੀ, ਹਨਾ? ਆਪਣਾ ਸਲੂਨ ਦਾ ਕੋਰਸ ਕਰ ਰਹੀ ਸੀ, ਉਸ ਤੋਂ ਬਾਅਦ ਮੈਂ ਆਪਣੇ ਕੰਮ ਦੀਆਂ ਵੀਡੀਓਜ਼ ਪਾਉਣ ਲੱਗ ਪਈ। ਇੱਥੇ ਮੈਂ ਕੀ ਗਲਤ ਕੀਤਾ, ਤੁਸੀਂ ਆਪ ਖੁਦ ਦੱਸੋ ਕਮੈਂਟਾਂ ਦੇ ਵਿੱਚ, ਮੈਂ ਕੀ ਗਲਤ ਕੀਤਾ ਹੈ? ਅੱਛਾ, ਮੈਂ ਆਪਣੇ ਕੰਮ ਦੇ ਰਿਲੇਟਡ ਵੀਡੀਓ ਪਾਉਣ ਲੱਗੀ ਤੇ ਉਸ ਤੋਂ ਬਾਅਦ ਮੈਂ ਕੁਝ ਚੰਗਾ ਕਰਨ ਲੱਗੀ ਲਾਈਫ 'ਚ, ਇਹ ਮੈਨੂੰ ਫਿਰ ਵੀ ਨਹੀਂ ਛੱਡ ਰਹੇ। ਜਿਹੜੇ ਇਨਸਾਨਾਂ ਨਾਲ ਮੇਰਾ ਕੋਈ ਲਿੰਕ ਨਹੀਂ ਹੈਗਾ, ਇਹ ਵਿਊਆਂ ਦੀ ਖਾਤਰ ਉਹਨਾਂ ਨਾਲ ਮੇਰਾ ਥੰਬਨੇਲ ਲਗਾ ਰਹੇ ਨੇ। ਤੇ ਜੇ ਸਾਡੇ ਵਰਗੇ ਇਹਨਾਂ ਦਾ ਨਾਮ ਹੀ ਲਿਖ ਦਈਏ, ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ।
ਅੰਕਲ ਜੀ, ਜਿੰਨਾ ਤੁਸੀਂ ਰਿਪਲਾਈ ਕਰੋਗੇ ਨਾ ਕਰੋ, ਹੁਣ ਮੈਂ ਵੀ ਤੁਹਾਡੇ ਲਈ ਫ੍ਰੀ ਆ। ਜਿੰਨਾ ਤੁਸੀਂ ਬੋਲੋਗੇ ਨਾ, ਮੇਰਾ ਵੀ ਓਨਾ ਰਿਪਲਾਈ ਆਏਗਾ। ਜ਼ਰੂਰੀ ਨਹੀਂ ਹੁੰਦਾ ਇੱਕ ਦਾ ਪੱਖ ਸੁਣ ਲਿਆ ਉਹ ਸੱਚਾ ਹੈ ਤੇ ਦੂਸਰਾ ਹੀ ਗਲਤ ਹੈ। ਵਧੀਆ ਵਲੌਗਿੰਗ ਕਰਦੀ ਸੀ, ਵਧੀਆ ਆਪਣੇ ਸਲੂਨ ਦੇ ਰਿਲੇਟਡ ਵੀਡੀਓ ਪਾਉਂਦੀ ਸੀਗੀ। ਸੋ ਇਹਨਾਂ ਨੇ ਫਿਰ ਵੀ ਮੈਨੂੰ ਜਲੀਲ ਕੀਤਾ ਤੇ ਉੱਪਰੋਂ ਮੈਨੂੰ ਕੁਐਸਚਨਸ ਵਿੱਚ ਵੀ ਮੈਸੇਜ ਆ ਰਹੇ ਸੀ, ਦੀਦੀ ਤੁਸੀਂ ਰਿਪਲਾਈ ਕਿਉਂ ਨਹੀਂ ਕਰਦੇ, ਤੁਹਾਨੂੰ ਇੰਨੇ ਹੀ ਹੇਟ ਮਿਲ ਰਹੀ ਹੈ, ਇੰਨੇ ਬੋਲ ਰਹੇ ਨੇ ਤੁਹਾਨੂੰ, ਮਤਲਬ ਤੁਸੀਂ ਰਿਪਲਾਈ ਕਿਉਂ ਨਹੀਂ ਕਰਦੇ? ਸੋ ਅੱਛਾ, ਮੰਨ ਲਓ ਇੱਕ ਵਿਊਆਂ ਦੀ ਖਾਤਰ ਬੰਦਾ ਇੰਨਾ ਗਿਰ ਜਾਂਦਾ ਹੈ ਹਨਾ, ਵੀ ਕਿਸੇ ਦੇ ਜਿਹੜੇ ਇਨਸਾਨਾਂ ਨਾਲ ਵੀ ਉਹ ਕਿਸੇ ਦੀ ਲਾਈਫ ਤੱਕ ਨਹੀਂ ਫਰਕ ਪੈਂਦਾ। ਅੱਛਾ ਰਿੰਪਲ ਅੰਕਲ ਜੀ, ਤੁਹਾਨੂੰ ਇੰਨਾ ਪਤਾ ਵੀ ਤੁਹਾਨੂੰ ਸਿਰਫ ਵਿਊਆਂ ਦੀ ਖਾਤਰ ਤੁਸੀਂ ਮੇਰਾ ਥੰਬਨੇਲ ਲਗਾ ਰਹੇ ਹੋ ਹਨਾ, ਮੇਰਾ ਹੀ ਨਹੀਂ ਹੋਰ ਵੀ ਤੁਹਾਡੇ ਕੋਲ ਬਹੁਤ ਨੇ, ਚਲੋ ਹੋਰਾਂ ਦੇ ਮੈਂ ਨਾਮ ਕਿਉਂ ਲੈਣਾ। ਜੇ ਮੇਰੀ ਗੱਲ ਕੀਤੀ ਜਾਵੇ, ਤੁਸੀਂ ਜਿਹੜੇ ਇਨਸਾਨ ਨਾਲ ਮੇਰਾ ਲਿੰਕ ਵੀ ਨਹੀਂ ਹੈਗਾ, ਤੁਸੀਂ ਮੇਰਾ ਥੰਬਨੇਲ ਲਗਾ ਰਹੇ ਹੋ, ਮੈਨੂੰ ਪੁੱਠਾ ਸਿੱਧਾ ਬੋਲ ਰਹੇ ਹੋ, ਕਦੇ ਤੁਸੀਂ ਕਹਿ ਰਹੇ ਹੋ ਇਹਦਾ ਨਿਊ ਬॉयਫ੍ਰੈਂਡ, ਕਦੇ ਤੁਸੀਂ ਕਹਿ ਰਹੇ ਹੋ ਇਹਦਾ ਬ੍ਰੇਕਅਪ ਹੋ ਗਿਆ। ਤੁਹਾਡਾ ਕੀ ਮਤਲਬ ਹੈ ਮੇਰੀ ਪਰਸਨਲ ਲਾਈਫ 'ਚ ਬੋਲਣ ਦਾ? ਆਪ ਤੂੰ ਵਿਊ ਲੈ ਰਿਹਾ ਹੈ ਅੰਕਲ ਜੀ, ਠੀਕ ਹੈ ਨਾ? ਮੇਰੀ ਪਰਸਨਲ ਲਾਈਫ 'ਚ ਮੈਂ ਆਪਣੀ ਲਾਈਫ ਸਟਾਰਟ ਕੀਤੀ ਹੈ, ਮੇਰੀ ਲਾਈਫ 'ਚ ਕੀ ਚੱਲ ਰਿਹਾ ਹੈ ਸਿਰਫ ਮੈਂ ਹੀ ਜਾਣਦੀ ਹਾਂ, ਪਰ ਕਿਸੇ ਨੂੰ ਜਲੀਲ ਨਾ ਕਰੋ ਉੱਥੇ। ਮੈਨੂੰ ਇਦਾਂ ਦੇ ਵਿਊ ਨਹੀਂ ਚਾਹੀਦੇ ਮੈਂ ਤੁਹਾਡੇ ਨਾਲ ਆਰਗੂਮੈਂਟ ਕਰਕੇ ਆਪਣੇ ਵਿਊ ਲਵਾਂ, ਮੈਨੂੰ ਨਹੀਂ ਲੋੜ ਇਦਾਂ ਦੇ ਵਿਊ ਦੀ। ਮੈਂ ਤਾਂ ਆਪਣਾ ਕੋਈ ਰੈਸਪੀ ਬਣਾ ਰਹੀ ਹਾਂ, ਆਪਣੇ ਘਰ ਦੇ ਰਿਲੇਟਡ ਤੁਰੀ ਫਿਰਦੀ ਬਣਾ ਰਹੀ ਹਾਂ, ਮੈਨੂੰ ਇਹੀ ਵਿਊ ਬਹੁਤ ਨੇ, ਮੈਨੂੰ ਕਿਸੇ ਨਾਲ ਬਹਿਸ ਕਰਕੇ ਵਿਊ ਨਹੀਂ ਚਾਹੀਦੇ ਅੰਕਲ ਜੀ, ਠੀਕ ਹੈ ਨਾ? ਤੁਹਾਡੀ ਵੀ ਮੰਮੀ ਹੋਊਗੀ ਨਾ, ਤੁਹਾਡੀ ਵੀ ਮਾਂ ਹੋਊਗੀ। ਤੁਸੀਂ ਕੀ ਚੰਗਾ ਕਰ ਰਹੇ ਹੋ, ਤੁਸੀਂ ਕੀ ਮੈਸੇਜ ਦੇ ਰਹੇ ਹੋ, ਦੱਸੋ ਮੈਨੂੰ ਵੀ ਅਸੀਂ ਇਹ ਮੈਸੇਜ ਦੇ ਰਹੇ ਹਾਂ। ਜ਼ਰੂਰੀ ਨਹੀਂ ਹੁੰਦਾ। ਤੁਹਾਡੇ ਵਰਗੇ ਲੋਕ ਕੀ ਮੈਸੇਜ ਦੇ ਰਹੇ ਆ ਮੈਨੂੰ ਇਹ ਵੀ ਦੱਸੋ ਨਾ ਵੀ ਤੁਸੀਂ ਕੁਝ ਚੰਗਾ ਕਰ ਰਹੇ ਹੋ, ਕਾਹਦਾ ਚੰਗਾ ਕਰ ਰਹੇ ਹੋ? ਵੀ ਜੇ ਕਿਸੇ ਦਾ ਰਿਸ਼ਤਾ ਟੁੱਟ ਗਿਆ ਹੈ, ਜੇ ਕਿਸੇ ਦਾ ਉਹਨਾਂ ਨਾਲ ਥੰਮਣੇ ਲਾ ਲਾ ਕੇ, ਅੱਛਾ ਹੋਰਾਂ ਦੇ ਲਾ ਲਾ ਕੇ ਇਹਦਾ ਨਵਾਂ ਬॉयਫ੍ਰੈਂਡ, ਇਹਦਾ ਪੁਰਾਣਾ, ਇਹਦੇ ਨਾਲ ਬ੍ਰੇਕਅਪ ਹੋ ਗਿਆ, ਇਹ ਆ ਉਹ ਆ, ਤੁਸੀਂ ਕੀ ਮੈਸੇਜ ਦੇ ਰਹੇ ਹੋ? ਸੋ ਐਵਰੀਵਨ, ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਰਿੰਪਲ ਅੰਕਲ ਬਿਨਾਂ ਵਜ੍ਹਾ ਤੋਂ ਜਲੀਲ ਕਰ ਰਹੇ ਆ ਮੈਨੂੰ, ਠੀਕ ਹੈ? ਜਿਨ੍ਹਾਂ ਨਾਲ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਮੈਂ ਤਾਂ ਜਾਣਦੀ ਵੀ ਨਹੀਂ ਇਹ ਹੈ ਕੌਣ ਨੇ, ਕਿੱਥੋਂ ਨੇ, ਕੀ ਇਹਨਾਂ ਦਾ ਕਾਰੋਬਾਰ ਹੈ, ਬਿਨਾਂ ਵਜ੍ਹਾ ਤੋਂ ਇਹ ਮੇਰੇ ਵੈਰ ਪਿਆ ਹੋਇਆ ਆ। ਇਹਨੂੰ ਮੇਰੀ ਗਲਤੀ ਦਾ ਪਤਾ ਲੱਗਾ, ਮੇਰੇ ਤੋਂ ਸਾਰੀ ਦੁਨੀਆ ਨੂੰ ਪਤਾ ਲੱਗਾ ਮੇਰੇ ਤੋਂ, ਹਾਂ ਮੇਰੀ ਲਾਈਫ 'ਚ ਕੀ ਹੋਇਆ। ਉਸ ਤੋਂ ਬਾਅਦ ਜੇਕਰ ਮੈਂ ਕੁਝ ਚੰਗਾ ਕਰ ਰਹੀ ਹਾਂ, ਮੈਨੂੰ ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਅੱਜ ਦੇ ਪ੍ਰੈਜ਼ੈਂਟ ਟਾਈਮ ਅੱਜ ਦੇ ਪ੍ਰੈਜ਼ੈਂਟ ਟਾਈਮ ਜੋ ਵੀ ਮੇਰੀ ਲਾਈਫ 'ਚ ਹੈ ਨਾ, ਇਹ ਸਿਰਫ ਮੈਂ ਜਾਣਦੀ ਹਾਂ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਨਾ ਤਾਂ ਮੈਨੂੰ ਕੋਈ ਵਲੌਗਿੰਗ ਤੋਂ ਹਟਾ ਸਕਦਾ ਹੈ, ਕਿਉਂਕਿ ਮੈਂ ਕੁਝ ਵੀ ਗਲਤ ਨਹੀਂ ਅਪਲੋਡ ਕਰ ਰਹੀ ਹੈਗੀ। ਵਲੌਗਿੰਗ ਵੀ ਵਲੌਗ ਵੀ ਮੇਰੇ ਇੱਦਾਂ ਆਉਣਗੇ ਤੇ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ, ਜੇਕਰ ਤੁਸੀਂ ਮੈਨੂੰ ਚੰਗਾ ਨਹੀਂ ਬੋਲਣਾ ਤਾਂ ਤੁਸੀਂ ਮੈਨੂੰ ਬੁਰਾ ਵੀ ਨਾ ਬੋਲੋ। ਜਿਹਨੂੰ ਚੰਗੀ ਲੱਗਦੀ ਹੈ ਜ਼ਰੂਰ welcome, most welcome ਆ।
ਤੇ ਜਿਨ੍ਹਾਂ ਨੂੰ ਭੈੜੀ ਲੱਗਦੀ ਆ ਨਾ, ਦੂਰ ਹੀ ਰਹੋ ਕਿਰਪਿਆ ਮੇਰੇ ਚੈਨਲ ਤੋਂ। ਕੋਈ ਲੋੜ ਨਹੀਂ ਹੈਗੀ ਇੱਥੇ ਆਣ ਕੇ ਬਹਿਸ ਕਰਨ ਦੀ ਮੇਰੇ ਨਾਲ। ਮੈਨੂੰ ਐਦਾਂ ਦੇ ਤੁਹਾਡੇ ਨਾਲ ਆਰਗੂਮੈਂਟ ਕਰਕੇ ਵਿਊ ਨਹੀਂ ਚਾਹੀਦੇ, ਕਿਉਂਕਿ ਮੈਂ ਤੁਹਾਡੇ ਵਰਗੀ ਗਿਰੀ ਹੋਈ ਨਹੀਂ ਹੈਗੀ। ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇ ਰਹੇ ਹੋ? ਹੋਰਾਂ ਦੇ ਥੰਬਨੇਲ ਲਾ ਕੇ, ਹੋਰਾਂ ਨੂੰ ਗਲਤ ਪੁੱਠਾ ਸਿੱਧਾ ਬੋਲ ਕੇ, ਹੋਰਾਂ ਦੀ ਬੇਇੱਜ਼ਤੀ ਕਰਕੇ ਵਿਊ ਲੈ ਰਹੇ ਹੋ ਇੱਕ ਡਾਲਰਾਂ ਦੀ ਖਾਤਰ। ਇਹੋ ਜਿਹੇ ਡਾਲਰ ਤੁਹਾਨੂੰ ਹੀ ਨਸੀਬ ਆਣਗੇ, ਸਾਨੂੰ ਨਹੀਂ ਨਸੀਬ ਆਉਂਦੇ, ਠੀਕ ਹੈ ਨਾ? ਹਰ ਕੋਈ ਮਿਹਨਤ ਕਰ ਰਿਹਾ। ਅੰਕਲ ਜੀ, ਜਿਵੇਂ ਤੁਸੀਂ ਆਪਦੀ ਮਿਹਨਤ ਕਰ ਰਹੇ ਹੋ ਨਾ, ਅਸੀਂ ਵੀ ਉਦਾਂ ਹੀ ਮਿਹਨਤ ਕਰ ਰਹੇ ਹਾਂ। ਸਾਡੇ ਵੀ ਦਿਲ ਨੇ, ਅਸੀਂ ਵੀ ਇਨਸਾਨ ਆ, ਅਸੀਂ ਕੋਈ ਜਾਨਵਰ ਨਹੀਂ ਹੈਗੇ। ਅਗਲੀ ਵੀਡੀਓ 'ਚ ਦੱਸਾਂਗਾ। ਕੀ ਤੂੰ ਅਗਲੀ ਵੀਡੀਓ 'ਚ ਦੱਸੇਂਗਾ? ਚਲੋ ਅੰਕਲ ਜੀ, ਲੈ ਕੇ ਆਓ ਅਗਲੀ ਵੀਡੀਓ, ਫਿਰ ਇਧਰੋਂ ਵੀ ਮੇਰੀ ਵੀ ਰੈਡੀ ਹੋਊਗੀ, ਠੀਕ ਹੈ ਨਾ? ਜੋ ਕਰਨਾ ਹੈ ਤੁਸੀਂ ਕਰੋ, ਮੈਂ ਆਪਣੀ ਵਲੌਗਿੰਗ ਨਹੀਂ ਛੱਡੂੰਗੀ ਅੰਕਲ ਜੀ, ਠੀਕ ਹੈ? ਮੇਰੇ ਵਲੌਗ ਇਦਾਂ ਹੀ ਆਣਗੇ। ਤੇ ਪਲੀਜ਼ ਕਿਰਪਿਆ ਮੈਨੂੰ ਜੋ ਬੋਲਣਾ ਬੋਲੋ, ਮੇਰੀ ਫੈਮਿਲੀ ਤੇ ਕੋਈ ਗੱਲ ਨਹੀਂ ਹੋਣੀ ਚਾਹੀਦੀ। ਤੇ ਆਪਣਾ ਲਿਮਟ ਕ੍ਰਾਸ ਅੰਕਲ ਜੀ ਨਾ ਕਰਿਓ, ਮੈਂ ਲਾਸਟ ਵਾਰਨਿੰਗ ਦੇ ਰਹੀ ਹਾਂ। ਸੋ ਹਾਂਜੀ ਐਵਰੀਵਨ, ਅੱਜ ਦੇ ਵਲੌਗ ਵਿੱਚ ਇੰਨਾ ਹੀ ਹੈ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਜੇਕਰ ਨਵੇਂ ਹੋ, ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਜ਼ਰੂਰੀ ਨਹੀਂ ਹੁੰਦਾ, ਜੇਕਰ ਤੁਸੀਂ ਵੀ ਲਾਈਫ 'ਚ ਕੁਝ ਕਰ ਰਹੇ ਹੋ ਨਾ, ਐਦਾਂ ਦਾ ਤੁਹਾਨੂੰ ਫੇਸ ਕਰਨਾ ਪਏਗਾ। ਜੇਕਰ ਤੁਹਾਡੇ ਤੋਂ ਕੋਈ ਗਲਤੀ ਵੀ ਹੁੰਦੀ ਹੈ, ਜੇਕਰ ਤੁਸੀਂ ਕੁਝ ਚੰਗਾ ਬਣ ਰਹੇ ਹੋ, ਮਤਲਬ ਗਲਤੀ ਨੂੰ ਐਕਸੈਪਟ ਕਰਕੇ ਕੁਝ ਚੰਗਾ ਕਰ ਰਹੇ ਹੋ ਨਾ, ਤੁਹਾਨੂੰ ਫਿਰ ਵੀ ਨਹੀਂ ਛੱਡਿਆ ਉੱਥੇ ਜਾਣਾਗਾ। ਤਾਂ ਤੁਸੀਂ ਸੋ ਹੇ ਐਵਰੀਵਨ, ਅਗਰ ਤੁਸੀਂ ਲਾਈਫ 'ਚ ਕੋਈ ਵੀ ਗਲਤੀ ਕਰਦੇ ਹੋ, ਉਹਨੂੰ ਐਕਸੈਪਟ ਕਰਕੇ ਕੁਝ ਚੰਗਾ ਕਰ ਰਹੇ ਹੁੰਦੇ ਹੋ, ਲਾਈਫ 'ਚ ਸਟੈਂਡ ਹੋ ਰਹੇ ਹੁੰਦੇ ਹੋ, ਤੁਹਾਨੂੰ ਵੀ ਐਦਾਂ ਦੀਆਂ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ। ਤਾਂ ਜਿੱਦਾਂ ਕਿ ਮੇਰੀ ਲਾਈਫ ਦੇ ਵਿੱਚ ਬਹੁਤ ਕੁਝ ਹੋਇਆ, ਮੇਰੀ ਲਾਈਫ ਅੱਜ ਵੀ ਮੈਨੂੰ ਮਤਲਬ ਕਿ ਬਹੁਤ ਜਲੀਲ ਕਰ ਰਿਹਾ ਐਦਾਂ ਦੇ ਲੋਕ, ਠੀਕ ਹੈ? ਤਾਂ ਉੱਥੇ ਫੇਸ ਕਰਨਾ ਪੈਣਾ ਤੁਹਾਨੂੰ ਵੀ ਸਭ ਕੁਝ। ਜ਼ਰੂਰੀ ਨਹੀਂ ਹੁੰਦਾ ਕਿ ਜੋ ਸੋਸ਼ਲ ਮੀਡੀਆ ਵਾਲੇ ਹੁੰਦੇ ਆ, ਇਹਨਾਂ ਦੀ ਲਾਈਫ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਹੁੰਦੀ ਹੈ, ਸਾਰੇ ਲੋਕ ਪਿਆਰ ਹੀ ਕਰਦੇ ਆ। ਹੇਟ ਵੀ ਬਹੁਤ ਕਰਦੇ ਆ, ਤਾਂ ਉਹ ਹੇਟ ਚੋਂ ਲੰਘਣਾ, ਫੇਸ ਕਰਨਾ ਨਾ, ਇਹ ਸਿਰਫ ਤੁਹਾਡੇ ਤੇ ਡਿਪੈਂਡ ਹੈ, ਠੀਕ ਆ? ਤਾਂ ਮੈਂ ਆਪਣਾ ਫੇਸ ਕਰ ਰਹੀ ਹਾਂ। ਤਾਂ ਇਸ ਕਰਕੇ ਹਰ ਇੱਕ ਦੀ ਲਾਈਫ ਵੀ ਬਹੁਤ ਆਸਾਨੀ ਨਹੀਂ ਹੁੰਦੀ ਜੀਣੀ, ਤਾਂ ਉੱਥੋਂ ਹੇਟ ਵਿੱਚੋਂ ਵੀ ਲੰਘਣਾ ਪੈ ਰਿਹਾ ਪੈਂਦਾ ਹੈ, ਠੀਕ ਆ? ਤਾਂ ਬਾਕੀ ਕੋਈ ਗੱਲ ਨਹੀਂ, ਮੈਨੂੰ ਬਹੁਤ ਸਾਰੇ ਮਤਲਬ ਪਿਆਰੇ ਪਿਆਰੇ ਮੈਸੇਜ ਜਿਹੜੇ ਕੁਐਸਚਨ ਕਰਦੇ ਆ, ਸਾਰਿਆਂ ਨੂੰ ਧੰਨਵਾਦ ਆ ਜਿਹੜੇ ਸਪੋਰਟ ਵੀ ਕਰਦੇ ਆ। ਤੇ ਜਿੱਥੇ ਮੈਨੂੰ ਗਲਤ ਵੀ ਬੋਲਿਆ ਜਾ ਰਿਹਾ ਹੁੰਦਾ ਸੌ ਪਰਸੈਂਟ ਚ, ਉੱਥੇ ਮਤਲਬ ਕਿ ਜਿਹੜੇ ਸਪੋਰਟ ਵੀ ਕਰਦੇ ਨਾ ਉਹਨਾਂ ਦੇ ਵਿੱਚ ਵੀ, ਤਾਂ ਉਹਨਾਂ ਨੂੰ ਵੀ ਧੰਨਵਾਦ ਆ ਮੇਰਾ, ਹਨਾ, ਵੀ ਤੁਸੀਂ ਮੇਰੀ ਸਪੋਰਟ ਕਰਦੇ ਹੋ, ਮੇਰੇ ਨਾਲ ਖੜੇ ਹੋ। ਕੁਐਸਚਨ ਵਿੱਚ ਜਿਹੜੇ ਮੈਨੂੰ ਮੁੰਡੇ ਕੁੜੀਆਂ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਤੁਸੀਂ ਰਿਪਲਾਈ ਕਿਉਂ ਨਹੀਂ ਕਰਦੇਗੇ, ਸੋ ਇੱਥੇ ਤਾਂ ਮੈਂ ਪਹਿਲਾਂ ਸੋਚਿਆ ਸੀ ਕਿ ਮੈਨੂੰ ਰਿਪਲਾਈ ਨਹੀਂ ਕਰਨਾ ਚਾਹੀਦਾ, ਠੀਕ ਆ? ਫਿਰ ਉਸ ਤੋਂ ਬਾਅਦ ਜਦੋਂ ਮੈਂ ਜਲੀਲ ਹੋਈ ਨਾ, ਵੀ ਜਦੋਂ ਬਿਨਾਂ ਵਜ੍ਹਾ ਤੋਂ ਮਤਲਬ ਕਿ ਮੈਨੂੰ ਬੋਲ ਰਹੇ ਨੇ, ਹਨਾ, ਉੱਥੇ ਮੈਨੂੰ ਵੀ ਬੋਲਣਾ ਪਿਆ, ਠੀਕ ਹੈ? ਤਾਂ ਕੋਈ ਗੱਲ ਨਹੀਂ, ਇਦਾਂ ਲਾਈਫ 'ਚ ਫੇਸ ਕਰਨਾ ਪੈਣਾ ਹੀ ਹੈ। ਤਾਂ ਤੁਸੀਂ ਵੀ ਆਪਣਾ ਵਧੀਆ ਜੇਕਰ ਆਪਣਾ ਕੁਝ ਵੀ ਕਰ ਰਹੇ ਹੋ ਨਾ, ਸਟੈਂਡ ਕਰ ਰਹੇ ਹੋ, ਤੁਹਾਨੂੰ ਇਦਾਂ ਦੇ ਲੋਕ ਬਹੁਤ ਠਿੱਠ ਕਰਨਗੇ, ਪਰੇਸ਼ਾਨ ਕਰਨਗੇ, ਤੇ ਪਲੀਜ਼ ਆਪਣਾ ਪਰਵਾਹ ਨਾ ਕਰਿਓ ਇਹਨਾਂ ਦੀ। ਜੇਕਰ ਤੁਹਾਨੂੰ ਲੱਗਦਾ ਨਾ ਅਸੀਂ ਆਪਣੀ ਲਾਈਫ 'ਚ ਸਹੀ ਕਰ ਰਹੇ ਹਾਂ, ਸਟੈਂਡ ਹੋਣਾ ਆ ਜੇਕਰ ਆਪਣੇ ਵਰਕ ਨੂੰ ਲੈ ਕੇ, ਤਾਂ ਪਲੀਜ਼ ਇਦਾਂ ਦੇ ਲੋਕਾਂ ਨੂੰ ਇਗਨੋਰ ਕਰਨਾ ਸਿੱਖੋ। ਤੇ ਨਵੇਂ ਨਵੇਂ ਉਹਦਾ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਵਲੌਗ ਦੇਖ ਸਕੋ। ਮਿਲਦੇ ਹਾਂ ਨੈਕਸਟ ਵਲੌਗ 'ਚ।